ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆ ਮੋਕ ਦੇ ਉੱਤੇ। ਮੋਕ ਦੇ ਉੱਤੇ ਆਪਾਂ ਕੀ ਲਿਆ ਹੈਗਾ? ਕੱਚਾ ਅਨਾਰ। ਆਪਾਂ ਅੱਜ ਆ ਜਾਈਏ ਆਪਣੇ ਵਿਸ਼ੇ ਤੇ, ਮੋਕ ਦੀ ਰੋਕਥਾਮ, ਕੱਚਾ ਅਨਾਰ। ਆਪਣੇ ਵੀਰ ਭਰਾਵਾਂ ਦੇ ਘਰੇ ਜਾਂ ਖੇਤ ਦੇ ਵਿੱਚ ਕੱਚੇ ਅਨਾਰ ਦੇ ਬੂਟੇ ਖੇਤਾਂ ਦੇ ਵਿੱਚ ਆਮ ਖੜੇ ਹੁੰਦੇ ਆ। ਕਿਸੇ ਆਂਢੀ ਗੁਆਂਢੀ ਦੇ ਖੜਾ ਹੁੰਦਾ, ਹੋਰ ਖੜਾ ਹੁੰਦਾ। ਕਈ ਵਾਰੀ ਕੀ ਹੁੰਦਾ ਹੈ, ਆਪਾਂ ਸਾਰਾ ਕੰਮ ਕਰ ਸਕਦੇ ਹਾਂ ਤੇ ਆਪਾਂ ਅੱਕ ਕੇ ਪਸ਼ੂ ਨੂੰ ਉਦਾਂ ਹੀ ਛੱਡ ਦਿੰਨੇ ਆ। ਆਪਾਂ ਟੀਕੇ ਵੀ ਲਵਾ ਲੈਂਦੇ ਆ, ਦੇਸੀ ਦਵਾਈਆਂ ਵੀ ਦੇ ਦਿੰਨੇ ਆ ਤੇ ਪਸ਼ੂ ਆਪਣਾ ਮੋਕ ਉਵੇਂ ਹੀ ਮਾਰੀ ਜਾਂਦਾ ਹੈਗਾ। ਫਿਰ ਆਪਾਂ ਕੀ ਕਰਦੇ ਆ? ਆਪਾਂ ਕਹਿ ਦਿੰਦੇ ਆ, ਯਾਰ ਇਹਦਾ ਤਾਂ ਮੋਕ ਮਾਰਨ ਦੀ ਆਦਤ ਹੀ ਹੈ, ਰਹਿਣ ਦਿਓ, ਛੱਡ ਦਿਓ ਇਹਨੂੰ। ਆਪਾਂ ਫ੍ਰੀ ਕਰਕੇ ਛੱਡ ਦਿੰਦੇ ਆ, ਪਸ਼ੂ ਮੋਕ ਮਾਰੀ ਜਾਂਦਾ ਭਾਈ। ਉਹਨੂੰ ਆਪਾਂ ਕੀ ਕਰਨਾ ਹੈ? ਉਹਦੀ ਆਪਾਂ ਰੋਕਥਾਮ ਇੱਕ ਦੇਸੀ ਜੇ ਨੁਕਤੇ ਤੇ ਦੇਸੀ ਜੇ ਜੁਗਾੜ ਨਾਲ ਤੇ ਦੇਸੀ ਜੇ ਬੰਦੇ ਨੇ ਦੱਸਿਆ ਭਾਈ, ਦੱਸਣ ਵਾਲਾ ਵੀ ਦੇਸੀ ਬੰਦਾ ਤੇ ਜੁਗਾੜ ਵੀ ਦੇਸੀ ਆ ਤੇ ਆਰਾਮ ਵੀ 100% ਹੋਊਗਾ ਇਹਦੇ ਨਾਲ, ਪੱਕਾ ਦਾਅਵਾ ਹੈਗਾ। ਇਹ ਕੀ ਕਰਦਾ ਸੀ ਅਨਾਰ, ਜਿਹੜੀਆਂ ਅਗਲੀਆਂ ਬੀਬੀਆਂ ਆਪਣੀਆਂ ਮਾਈਆਂ ਦਾਦੀਆਂ ਸੀਗੀਆਂ, ਉਹ ਕੀ ਕਰਦੀਆਂ, ਬੱਚੇ ਨੂੰ ਦਸਤ ਲੱਗ ਜਾਂਦੇ, ਟੱਟੀਆਂ ਲੱਗ ਜਾਂਦੀਆਂ ਬੱਚੇ ਨੂੰ, ਉਹਨਾਂ ਨੇ ਕੀ ਕਰਨਾ, ਅਨਾਰ ਨੂੰ ਭਾਈ ਸੁਕਾ ਲੈਣਾ। ਸੁਕਾ ਕੇ ਅਨਾਰ ਨੂੰ ਚੱਪਣ ਦੇ ਉੱਤੇ ਰਗੜ ਕੇ ਤੇ ਇੱਕ ਚਮਚਾ ਭਰ ਕੇ ਬੱਚੇ ਨੂੰ ਦੇ ਦੇਣਾ ਤੇ ਬੱਚਾ ਭਾਈ ਸਹੀ ਹੋ ਜਾਂਦਾ ਸੀ। ਅਗਰ ਤੁਸੀਂ ਇੱਕ ਅਨਾਰ ਨੂੰ ਕੱਚੇ ਨੂੰ ਲੈ ਲਓ, ਤੁਹਾਡੇ ਪਸ਼ੂ ਨੂੰ ਮੋਕ ਲੱਗੀ ਆ, ਇਹ ਮੇਰੀ ਵੀਡੀਓ ਵੇਖ ਕੇ ਤਜਰਬਾ ਕਰਕੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਵੀ ਫਾਇਦਾ ਹੋਇਆ ਕਿ ਨਹੀਂ ਹੋਇਆ। ਤੁਸੀਂ ਕੱਚੇ ਅਨਾਰ ਨੂੰ ਕੁੱਟ ਲਓ ਉਵੇਂ ਹੀ, ਸਾਰਾ ਕੁਝ ਵਿੱਚੇ ਛਿਲਕਾ ਛੁਲਕਾ ਕੁੱਟ ਕੇ ਇੱਕ ਪਿੰਨੀ ਬਣਾ ਕੇ ਉਹਨੂੰ ਤੁਸੀਂ ਦੇ ਦਿਓ ਸੁਬਾਹ ਇੱਕ, ਫਿਰ ਸ਼ਾਮ ਨੂੰ ਫੇਰ ਦੇ ਦਿਓ। ਅਗਰ ਤੁਹਾਡੇ ਪਸ਼ੂ ਨੂੰ ਆਰਾਮ ਆ ਗਿਆ ਤਾਂ ਬਿਲਕੁਲ ਓਕੇ ਆ। ਉਹਨੂੰ ਭਾਈ ਪਹਿਲਾਂ ਮੜੱਪਾਂ ਵਾਲੀ, ਜਾਂ ਤਾਂ ਤੁਸੀਂ ਜਿਹੜੀ ਮੇਰੀ ਵੀਡੀਓ ਬਣਾਈ ਵੀ ਆ ਪੇਟ ਦੇ ਕੀੜਿਆਂ ਵਾਸਤੇ, ਜਾਂ ਤਾਂ ਉਹ ਤੁਸੀਂ ਸਮਾਨ ਦਿੱਤਾ ਹੋਵੇ ਪਸ਼ੂ ਨੂੰ ਜਿਹੜੇ ਨੂੰ ਮੋਕ ਲੱਗੀ ਆ, ਤੇ ਜਾਂ ਕੋਈ ਵੀ ਮੈਡੀਕਲ ਤੋਂ ਲਿਆ ਕੇ ਤੁਸੀਂ ਉਹ ਵੀਡੀਓ ਦਿੱਤੀ ਹੋਣੀ ਜ਼ਰੂਰੀ ਆ ਗਈ। ਉਹ ਵੀਡੀਓ ਤੁਸੀਂ ਵੇਖ ਕੇ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਕੱਚਾ ਅਨਾਰ ਦੇ ਸਕਦੇ ਹੋ। ਅਗਰ ਤੁਸੀਂ ਘਰੇ ਕੱਚੇ ਅਨਾਰ ਜੂਸ ਕੱਢਣ ਵਾਸਤੇ ਆਪਣੇ ਘਰੇ ਲਿਆਉਂਦੇ ਹੋ, ਘਰੇ ਵਰਤਦੇ ਹੋ, ਆਪਣੇ ਬੱਚਿਆਂ ਨੂੰ ਪਿਆਉਂਦੇ ਹੋ, ਉਹਦਾ ਛਿਲਕਾ ਭਾਈ ਕਦੇ ਨਾ ਸਿੱਟੋ, ਉਹਦਾ ਛਿਲਕਾ ਕਦੇ ਬਾਹਰ ਨਾ ਸਿੱਟੋ, ਉਹਨੂੰ ਤੁਸੀਂ ਛਾਵੇਂ ਸੁਕਾ ਲਓ। ਅਗਰ ਤੁਹਾਨੂੰ ਕਿਸੇ ਬੱਚੇ ਨੂੰ ਟੱਟੀਆਂ ਨਹੀਂ ਹਟਦੀਆਂ, ਉਲਟੀਆਂ ਟੱਟੀਆਂ ਲੱਗ ਜਾਂਦੀਆਂ, ਬਹੁਤ ਉਲਟੀਆਂ ਤੇ ਟੱਟੀਆਂ ਬਹੁਤ ਖਤਰਨਾਕ ਚੀਜ਼ ਹੁੰਦੀ ਆ, ਇਹਦੇ ਨਾਲ ਪਾਣੀ ਮੁੱਕ ਜਾਂਦਾ, ਉਹਨੂੰ ਵੀ ਤੁਸੀਂ ਅਨਾਰ ਦਾ ਛਿਲਕਾ ਦੇ ਸਕਦੇ ਹੋਗੇ।
ਅਗਰ ਤੁਸੀਂ ਉਹ ਛਿਲਕਾ ਵਾਹਵਾ ਇਕੱਠੀ ਕੁਆਂਟੀਟੀ ਦੇ ਵਿੱਚ ਤੁਹਾਡੇ ਘਰੇ ਪਿਆ ਹੈ, ਛਾਵੇਂ ਸੁੱਕ ਗਿਆ, ਉਹਦਾ ਇੱਕ ਲੀਵਰ ਟੌਨਿਕ ਬਹੁਤ ਤਕੜਾ ਬਣ ਜਾਂਦਾ ਭਾਈ। ਉਹਨੂੰ ਤੁਸੀਂ ਮਿਕਸੀ ਦੇ ਵਿੱਚ ਰਗੜ ਲਓ। ਉਹਨੂੰ ਰਗੜ ਕੇ ਤੁਸੀਂ 100 ਗ੍ਰਾਮ, ਜਿਹੜਾ ਤੁਹਾਡਾ ਪਸ਼ੂ 14-15 ਕਿਲੋ ਦੁੱਧ ਦੇਣ ਵਾਲਾ ਪਸ਼ੂ ਆ, 100 ਗ੍ਰਾਮ ਇੱਕ ਦਿਨ ਛੱਡ ਕੇ ਦੇਈ ਚੱਲੋ ਅਨਾਰ ਦਾ ਛਿਲਕਾ। ਮੈਂ ਕਹਿਣਾ ਉਹਦਾ ਲੀਵਰ ਐਡਾ ਸਟਰੋਂਗ ਹੋ ਜੂ, ਭਾਵੇਂ ਉਹਨੂੰ ਤੁਸੀਂ ਲੱਕੜਾਂ ਪਾ ਦਿਓ, ਲੱਕੜਾਂ ਵੀ ਚੱਬ ਜਿਆ ਕਰੂਗਾ, ਖੁਰਲੀ ਪੂਰੀ ਸਾਫ਼ ਕਰ ਦਿਆ ਕਰੂਗਾ। ਐਡਾ ਤਕੜਾ ਛਿਲਕਾ ਹੈ ਜਿਹਦਾ ਇਹ ਬਹੁਤ ਜ਼ਿਆਦਾ ਕੰਮ ਕਰਦਾ ਹੈ। ਅਗਰ ਇਹਦੇ ਬੀ, ਜਿਹੜੇ ਇਹਦੇ ਵਿੱਚ ਕੁੱਟੇ ਵੇ ਬੀ ਹੋਣਗੇ ਕੱਚੇ ਅਨਾਰ ਦੇ ਵਿੱਚ, ਇਹ ਖੂਨ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਅਗਰ ਤੁਸੀਂ ਕੱਚੇ ਅਨਾਰ ਨੂੰ ਦਿੱਤਾ, ਮੋਕ ਨੂੰ ਤਾਂ ਬੰਦ ਕਰੂਗਾ ਕਰੂਗਾ, ਇਹ ਇੱਕ ਖੂਨ ਵਧਾਉਣ ਦੇ ਵਿੱਚ, ਕਈ ਵਾਰੀ ਪਸ਼ੂ ਦਾ ਹੀਮੋਗਲੋਬਿਨ ਘਟ ਜਾਂਦਾ ਹੈ, ਖੂਨ ਘਟ ਜਾਂਦਾ ਹੈਗਾ, ਕੱਚਾ ਅਨਾਰ ਤਾਂ ਬਹੁਤ ਬਿਹਤਰੀਨ ਹੈਗਾ। ਅਗਰ ਆਪਣੇ ਖੇਤ ਦੇ ਵਿੱਚ ਕੱਚੇ ਅਨਾਰ ਲਾਏ ਆ, ਉਹ ਭਾਈ ਛੋਟੇ ਛੋਟੇ ਰਹਿ ਜਾਂਦੇ ਆ, ਨਾ ਤਾਂ ਉਹ ਪੱਕਦੇ ਨੇ ਤੇ ਉੱਥੇ ਜੇ ਖੜ੍ਹ ਜਾਂਦੇ ਨੇ ਤੇ ਤੋਤੇ ਖਾਈ ਜਾਂਦੇ ਆ। ਅਗਰ ਜਿਸ ਵੀਰ ਭਰਾ ਦੇ ਲੱਗੇ ਆ, ਉਹਦੇ ਪਸ਼ੂ ਰੱਖੇ ਆ, ਉਹ ਮੇਰਾ ਵੀਰ ਭਰਾ ਕੀ ਕਰੇ, ਉਹਨੂੰ ਤੋੜੇ, ਤੋੜ ਕੇ ਇੱਕ ਕੁੱਟ ਕੇ ਤੰਦਰੁਸਤ ਪਸ਼ੂ ਨੂੰ ਦੇ ਦੇ। ਉਹਨੂੰ ਮੋਕ ਲੱਗੀ ਆ ਭਾਵੇਂ ਨਹੀਂ ਲੱਗੀ, ਉਹਨੂੰ ਤੰਦਰੁਸਤ ਪਸ਼ੂ ਨੂੰ ਦੇ ਦੇ, ਜਮਾਂ ਬਿਲਕੁਲ 9 ਬਰ 9 ਹੋ ਜਾਊਗਾ। ਜਿਹਨੂੰ ਦਸਤ ਲੱਗੇ ਵੇ ਆ, ਮੋਕ ਲੱਗੇ ਆ, ਉਹ ਤਾਂ ਦੇ ਹੀ ਦੇਵੇ। ਔਰ ਲੀਵਰ ਟੌਨਿਕ ਇਹਦਾ ਬਹੁਤ ਤਕੜਾ ਇੱਕ ਹੈਗਾ। ਮਤਲਬ ਬੀ ਆ ਜਿਹੜੇ ਇਹਦੇ ਦਾਣੇ ਆਗੇ ਅਨਾਰ ਦੇ, ਖੂਨ ਵਧਾਉਣ ਦੇ ਵਿੱਚ ਬਹੁਤ ਕੰਮ ਦਿੰਦੇ ਆ। ਜਿਹੜਾ ਇਹਦਾ ਛਿਲਕੇ ਦਾ ਪਾਊਡਰ ਆ ਗਿਆ, ਛਿਲਕੇ ਦਾ ਪਾਊਡਰ ਤਾਂ ਭਾਈ ਮੋਕ ਬੰਦ ਕਰਦਾ ਹੀ ਕਰਦਾ ਹੈਗਾ। ਅਗਰ ਦੋ ਚੀਜ਼ਾਂ ਨਾਲ ਮੋਕ ਨਾ ਬੰਦ ਹੋਈ ਨਾ, ਫੇਰ ਨਹੀਂ ਹੁੰਦੀ। ਇੱਕ ਤਾਂ ਅੰਬ ਦੀਆਂ ਗਟੋਲੀਆਂ ਅੰਦਰਲੇ ਪਾਸੇ ਵਾਲੀਆਂ, ਉੱਤੋਂ ਛਿਲਕਾ ਲਾਹ ਕੇ, ਉਹ ਕਾਰਗਿਲ ਤਰੀਕਾ, ਮੈਂ ਵੀਡੀਓ ਵੀ ਪਾਈ ਆ। ਇੱਕ ਅਨਾਰ ਸਾਬਤੇ ਕੁੱਟ ਕੇ, ਇਹ ਦੋ ਫਾਰਮੂਲੇ ਤਾਂ ਭਾਈ ਭਾਵੇਂ ਤੁਸੀਂ ਇਹ ਵੀਡੀਓ ਵੇਖ ਕੇ ਆਪਦੇ ਘਰੇ ਲਿਖ ਕੇ ਰੱਖ ਲਓ। ਅਗਰ ਤੁਸੀਂ ਲਿਖ ਕੇ ਰੱਖ ਲਿਆ, ਤੁਹਾਡੇ ਪਸ਼ੂ ਨੂੰ ਆਰਾਮ ਆ ਜਾਂਦਾ ਹੈ, ਉਹ ਮੈਨੂੰ ਜ਼ਰੂਰ ਦੱਸਿਓ। 9988100715 ਤੇ ਭਾਈ ਉਹਦੇ ਤੇ ਮੇਰਾ ਵਾਸਤਾ ਕਰ ਲਿਓ। ਅਗਰ ਤੁਸੀਂ ਕੋਈ ਮਸ਼ਹੂਰੀ ਕਰਾਉਣੀ ਆ, ਨਵੇਂ ਪਸ਼ੂ ਦੀ ਵੀਡੀਓ ਬਣਾਉਣੀ ਆ ਜਾਂ ਕੋਈ ਸੇਲ ਪਰਚੇਜ ਤੇ ਕਰਾਉਣੀ ਆਗੀ ਮੇਰੇ ਵੀਰ ਨੇ, ਤੇ ਉਹ ਮੇਰੇ ਨੰਬਰ ਤੇ ਜਾ ਕੇ ਲਿਖ ਸਕਦਾ ਹੈਗਾ। ਤੇ 7 ਤੇ 8 ਨੂੰ ਜਿਵੇਂ ਹੁਣ ਮੇਲਾ ਹੈਗਾ, ਇਸ ਮਹੀਨੇ, ਅਗਲੇ ਮਹੀਨੇ ਆਪਣੇ ਮੇਲਾ ਹੈਗਾ, ਤੇ ਉਹ ਮੇਲਾ ਤੁਸੀਂ ਮਲੋਟ ਮੰਡੀ ਜਾ ਕੇ ਭਾਈ ਦੇਖ ਸਕਦੇ ਹੋਗੇ। ਉੱਥੇ ਨਵੀਆਂ ਨਵੀਆਂ ਖੋਜਾਂ, ਨਵੀਆਂ ਨਵੀਆਂ ਵੀਡੀਓ ਤੁਸੀਂ ਹੋਰ ਮਿਲਣਗੀਆਂ ਤੁਹਾਨੂੰ। ਅੱਜ ਆਪਾਂ ਬਣਾਈ ਹੈਗੀ ਮੋਕ ਦੇ ਉੱਤੇ, ਅਨਾਰ ਦੇਣਾ ਸਾਬਤਾ ਕੁੱਟ ਕੇ ਪਿੰਨੀ ਬਣਾ ਕੇ। ਅਗਰ ਆਰਾਮ ਆ ਗਿਆ ਤਾਂ ਆਪਾਂ ਇਹਦੀ ਇੱਕ ਖੁਰਾਕ ਹੋਰ ਦੇ ਦੇਣੀ ਹੈਗੀ। ਇਹ ਅੱਜ ਦੀ ਵੀਡੀਓ ਵੇਖਣ ਤੇ ਬਹੁਤ ਬਹੁਤ ਮੇਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।